ਭਾਈ ਜੀ ਭਾਈ ਖਾਲਸਾ ਭਾਈ ਗੁਰਜੀ ਕੀ ਫਤਿਹ ਭਾਈ ਜੀ ਮੈਂ ਦੱਸੇ ਦਾ ਕਦਰ ਕੀਤਾ ਮੈਂ ਕੱਲ੍ਹ ਨੇ ਕੀਤਾ ਭਾਈ ਜੀ ਇਹਨੂੰ ਬੜਾ ਸਮਝਾਇਆ ਸੀ ਅਸੀਂ ਭਾਈ ਨਾ ਪੰਗੇ ਲੈ ਨਾ ਲੈ ਇਹ ਸਾਡੀ ਦੁਕਾਨ ਦੇ ਮਰੇ ਗੱਡੀਆਂ ਲਾਉਂਦਾ ਸੀ ਰਿਵਾਰ ਪਰ ਦਿਖਾਉਂਦਾ ਸੀ ਅੱਜ ਦੇਖੋ ਇਹਦਾ ਰਿਵਾਰ ਪਰ ਮੇਰੇ ਹੱਥ 'ਚ ਹੀ ਆ ਇਹਦੇ ਇੱਕ ਸਾਹਤ ਗੋਲੀ ਚੱਜਣਾ ਨਹੀਂ ਚੱਲੀ ਦਾ ਤਕਨਵਾਈ ਕਹੀ ਜਨੇ ਆ ਗੱਤ ਨਾ ਕੰਮ ਕਰ ਨਾ ਕਰ ਬਹੁਤ ਇਹਨੂੰ ਮੈਂ ਬੜਾ ਸਮਝਾਇਆ ਮਾਂਦੋ ਕੀ ਦੀ ਗੱਲ ਅੱਜ ਬੰਦਾ ਸਾਹਤ ਮਰ ਗਿਆ ਅਸੀਂ ਵੀ ਬਰਬਾਦ ਹੋ ਗਏ ਉਹ ਵੀ ਬਰਬਾਦ ਹੋ ਗਿਆ ਸਾਡਾ ਬਾਪੂ ਅੱਜ ਵੀ ਦੋ ਤਿੰਨ ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ ਇਹ ਪਤੰਦਰ ਦੇ ਹੰਕਾਰੇ ਹੋਏ ਅੱਜ ਇਹਨਾਂ ਦਾ ਕੰਡਾ ਕੱਢਤਾ ਠੀਕ ਆ ਉਹ ਜੇਰਵਾਦ ਬਰ ਰੱਖਣਾ ਸੇਫਟੀ ਲਈ ਰੱਖੋ ਦਿਖਾਉਣ ਲਈ ਨਾ ਤਾਂ ਇਹਨੂੰ ਰੱਖੋ ਅਸੀਂ ਤਾਂ ਝੰਡਿਆਂ ਨਾਲ ਹੀ ਮਾਰਦੇ ਐ ਬੜਾ ਸਮਝ ਆਇਆ ਸੀ ਭਾਈ ਸਾਰਾ ਹਵਾ ਕਰਦਾ ਹੀ ਛੱਡ ਦੇ ਅੱਜ ਕੰਮ ਹੋ ਗਿਆ ਵੀਰੇ ਬੜੀ ਅਸੀਂ ਵੀ ਤਾਂ ਸਮਝਦੇ ਆ ਸਾਡੀ ਗਲਤੀ ਹੋਈ ਪਰ ਹੰਕਾਰੇ ਨੂੰ ਮਾਰ ਕਰ ਉਹਨੇ ਸਾਨੂੰ ਕਿਰਪਾ ਕੀਤੀ ਹੈ 25 ਦਿਨ ਇਹਦੇ ਮਗਰ ਨਹੀਂ ਗਏ ਇੱਕ ਵਾਰ ਵੀ 25 ਦਿਨ ਹੋ ਗਏ ਸਾਡੇ ਰਾਜਨਾਮੇ ਗਰੇਵਾਂ ਦੇ ਜਨਾਰੇ ਬਾਪੂ ਨਾਲ ਸਾਡੇ ਫੋਨ ਤੇ ਇਹਨਾਂ ਨੇ ਕਹਿਤਾ ਸੀ ਸਾਡਾ ਬੰਦਾ ਨਹੀਂ ਬੜੂਗਾ ਆ ਕੇ ਸਾਡਾ ਬੰਦਾ ਨਹੀਂ ਬੜੂਗਾ ਆ ਕੇ ਪਰ ਇਹ ਐਤਵਾਰ ਨੂੰ ਜਾਣ ਕੇ ਆਇਆ ਸਾਡੀ ਦੁਕਾਨ ਦੇ ਨਾਲ ਗਵਾਂਡੀ लवली ਹੈ ਇਨਸਾਫੀ ਚਾਹੀਦਾ ਹੀ ਆਪਾਂ ਨੂੰ ਤਾਂ ਹਾਂਜੀ ਗੱਲ ਇਹ ਹੋਈ ਸੀਗੀ ਜੀ ਥੋੜੀ ਜੀ ਕੋਈ ਗੱਡੀ ਦੀ ਪਾਰਕਿੰਗ ਦਾ ਰੋਲਾ ਸੀਗਾ ਵੀ ਉਹ ਪਾਰਕਿੰਗ ਨਹੀਂ ਸੀ ਲਾਉਣ ਦਿੰਦਾ ਇੱਕ ਅੱਧਾ ਫੁੱਟ ਇੱਧਰ ਉੱਧਰ ਹੋ ਜਾਂਦੇ ਕਈ ਵਾਰੀ ਸਪੇਸ ਘਟ ਜਾਂਦੀ ਹੈ ਜੀ ਗੱਡੀ ਵੱਡੀ ਸੀਗੀ ਤੇ ਉਸੇ ਕਰਕੇ ਉਹਨਾਂ ਦੀ ਨੋਕਜੋਕ ਹੋ ਗਈ ਸੀਗੀ ਚਲੋ ਉਦੋਂ ਬਾਅਦ ਜੀ ਉਹਨੇ ਕਿਹਾ ਸੀਗਾ ਵੀ ਸਾਡੀ ਦੁਕਾਨ ਦੇ ਮੂਹਰੇ ਗੱਡੀ ਨਾ ਲਾਈਂ ਤੇ ਐਤਵਾਰ ਵਾਲੇ ਦਿਨ ਜੀ ਚਲੋ ਐਤਵਾਰ ਨੂੰ ਦੁਕਾਨਾਂ ਬੰਦ ਹੁੰਦੀਆਂ ਨੇ ਐਤਵਾਰ ਨੂੰ ਵੀਰਾ ਆਪਦੇ ਦੋਸਤ ਕੋਲੇ ਲਵਲੀ ਕੋਲੇ ਚੱਲਿਆ ਗਿਆ ਜੀ ਤੇ ਕਿਸੇ ਨੇ ਉਹਨੂੰ ਖਬਰ ਲਾਤੀ ਵੀ ਤੁਹਾਡੀ ਦੁਕਾਨ ਬਾਹਰ ਉਹਦੀ ਜੱਸੇ ਦੀ ਗੱਡੀ ਖੜੀ ਆ ਤੇ ਜੀ ਸੋਮਵਾਰ ਨੂੰ ਜਾ ਕੇ ਜਾਂ ਐਤਵਾਰ ਨੂੰ ਹੀ ਸ਼ਾਇਦ ਉਸੇ ਦਿਨ ਦੱਸਤਾ ਹੋਵੇ ਉਹਨਾਂ ਨੂੰ ਜਾ ਕੇ ਵੀ ਗੱਡੀ ਖੜੀ ਆ ਬਈ ਤੁਹਾਡੇ ਉਧਰ ਤੇ ਮੰਗਲਵਾਰ ਨੂੰ ਜੀ ਇਹ ਵਾਰਦਾਤ ਹੋ ਗਈ ਰਾਤ ਨੂੰ 9:00 ਵਜੇ 8:30 ਵਜੇ ਜੀ ਮੈਂ ਵੀਰੇ ਕੋਲੋਂ ਹੀ ਗਿਆ ਵਾਂ ਵੀਰਾ ਸੀਗਾ ਪੰਡਾਰੀ ਮਾਰਕੀਟ ਜਗਰਾਉਂ ਤੇ ਮੈਂ ਘਰੇ ਰੋਟੀ ਖਾਣ ਚੱਲਿਆ ਗਿਆ ਸੀ ਜੀ ਮੈਂ ਵਾਪਸ ਹੀ ਜਾਣਾ ਸੀਗਾ 9:00 ਵਜੇ ਅੱਧੇ ਘੰਟੇ ਹੀ ਬਸ ਰੋਟੀ ਖਾਣੀ ਜਾਣਾ ਸੀ ਘਰੇ ਤੇ ਮੈਂ ਭਾਬੀ ਨੂੰ ਲੈ ਕੇ ਮੈਂ ਕਿਹਾ ਭਾਬੀ ਤੁਸੀਂ ਤਿਆਰ ਹੋ ਫਿਰਦੇ ਹੋ ਕਹਿੰਦੇ ਵੀ ਮੈਂ ਮੂਵੀ ਦੇਖਣ ਜਾਣਾ ਵਾ ਤੇਰੇ ਵੀਰੇ ਨਾਲ ਵੀ ਉਹ ਆਉਂਦਾ ਮੈਨੂੰ ਲੈਣ ਉਹਦੇ ਕੋਲ ਵੱਡੀ ਗੱਡੀ ਹੁੰਦੀ ਸੀ ਐਨ ਮੇਰੇ ਕੋਲੇ ਛੋਟੀ ਹੁੰਦੀ ਸੀ ਬ੍ਰਿੰਨ ਤੇ ਮੈਂ ਕਿਹਾ ਭਾਬੀ ਮੈਂ ਉਧਰ ਨੂੰ ਹੀ ਚੱਲਿਆ ਵਾ ਰੋਟੀ ਖਾਣ ਤੋਂ ਬਾਅਦ ਮੈਂ ਕਿਹਾ ਵੀ ਭਾਬੀ ਮੈਂ ਉਧਰ ਨੂੰ ਹੀ ਚੱਲਿਆ ਤੁਹਾਨੂੰ ਉਧਰ ਡ੍ਰੌਪ ਕਰ ਦੂੰਗਾ ਵੀਰੇ ਕੋਲੇ ਵੀ ਵੀਰਾ ਇੱਧਰ ਨੂੰ ਆਊਗਾ ਪਰ ਆ ਚਦਲਾ ਬਦਲੀ ਕਰ ਲੈ ਗੱਡੀ ਦੀ ਤੇ ਜਦੋਂ ਉੱਥੇ ਪਹੁੰਚੇ ਤਾਂ ਉੱਥੇ ਗੱਡੀ ਨੂੰ ਜੇ ਮਤਲਬ ਰਾਹ 'ਚ ਜਦੋਂ ਜਾ ਰਹੀ ਸੀਗੀ ਰਾਹ 'ਚ ਵੀਰਾ ਇੱਧਰ ਨੂੰ ਆ ਰਿਹਾ ਹੋਣਾ ਘਰ ਨੂੰ ਤੇ ਉਹ ਗੱਡੀ ਨੂੰ ਅੱਗ ਲੱਗੀ ਪਈ ਸੀ ਜੀ ਵੀਰਾ ਮੂਰੇ ਪਿਆ ਸੀਗਾ ਜੀ ਤੜਫੀ ਜਾਂਦਾ ਸੀ ਵਿਚਾਰਾ ਮੇਰੇ ਖਿਆਲ ਨਾਲ 15 20 ਜਣੇ ਕੋਲੇ ਖੜੇ ਹੋਣਗੇ ਜੀ ਲੋਕੀ ਮੂਵੀਆ ਬਣਾਈ ਜਾਂਦੇ ਸੀਗੇ ਕਿਸੇ ਨੇ ਜੀ ਉਹਨੂੰ ਚੱਕਿਆ ਨਹੀਂ ਨਾ ਉਹਨੂੰ ਪਾਣੀ ਪਿਆ ਪੱਟੀ ਕੀਤੀ ਕੁਝ ਵੀ ਨਹੀਂ ਕੀਤਾ ਜੀ ਕਿਸੇ ਨੇ ਫੋਨ ਤੱਕ ਨਹੀਂ ਕੀਤਾ ਜੀ ਸਾਨੂੰ ਵੀ ਸਾਡੇ ਘਰੇ ਫੋਨ ਲਾਦਣ ਕਿਉਂਕਿ ਪਿੰਡ ਦਾ ਬੰਦਾ ਸੀਗਾ ਜੀ ਐਂ ਤਾਂ ਪਤਾ ਹੀ ਹੁੰਦਾ ਵੀ ਪਿੰਡ ਦਾ ਹੀ ਆ ਤੇ ਚਲੋ ਫਿਰ ਮੈਂ ਤੇ ਭਾਬੀ ਗਏ ਜੀ ਉਹਦੇ ਕੋਲੇ ਅਸੀਂ ਹਲਾਇਆ ਹਲੂਆ ਵੀ ਉੱਠ ਉਹ ਤਾਂ ਅਨਕੌਨਸ਼ੀਅਸ ਸੀਗਾ ਜਮੇ ਬੇਹੋਸ਼ ਹੀ ਪਿਆ ਸੀਗਾ ਤੇ ਪਾਪਾ ਸਾਰੇ ਲੱਗੇ ਵੀ ਕਿਹਨੇ ਕੀਤਾ ਕੰਮ ਇਹ ਹੁਣ ਕੋਈ ਵੀਡੀਓ ਵੀ ਬਾਹਰ ਉਹਨਾਂ ਨੇ ਵੀਡੀਓ ਵੀਡੀਓ ਪਾਈਆਂ ਨੇ ਜੀ ਉਹਨਾਂ ਨੇ ਆਹ ਵੀਡੀਓ ਪਾਤੀ ਸੀ ਉਹਨਾਂ ਨੇ ਵੀਡੀਓ ਪਾਈਆਂ ਨੇ ਬਾਕੀ ਸਾਹਮਣੇ ਕੈਮਰੇ ਦੀਆਂ ਵੀਡੀਓ ਵੀ ਬਹੁਤ ਲੀਕ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ ਪੈ ਰਹੀਆਂ ਨੇ ਸਾਡੇ ਕੋਲ ਵੀ ਸਾਡੇ ਫ੍ਰੈਂਡਾਂ ਨੇ ਪਾਈਆਂ ਨੇ ਕੈਨੇਡਾ ਤੋਂ ਕਿ ਤੁਸੀਂ ਆਹ ਦੇਖੋ ਇਹ ਸ਼ਰੇਆਮ ਦੇਖ ਰਹੇ ਨੇ ਜੀ ਖੰਡੇ ਮਾਰਦੇ ਕਿਰਪਾਨਾਂ ਮਾਰਦੇ ਜੀ ਫਿਰ ਉਹ ਮੈਗਜ਼ੀਨ 45 ਦਾ ਵੈਪਨ ਵੀ ਨਾਲ ਲੈ ਕੇ ਨੇ ਫਿਰ ਉਹ ਸ਼ਰਿਆਮ ਇਹ ਵੀ ਕਹਿ ਰਹੇ ਨੇ ਉਹ ਜਸਕੀਰ ਦਾ ਹੀ ਉਹ ਜਸਕੀਰ ਦਾ ਰਜਿਸਟਰ ਸੀ ਰਜਿਸਟਰ ਲਾਇਸੈਂਸ ਸੀ ਹਾਂਜੀ ਲਾਇਸੈਂਸ ਸੀ ਫਿਰ ਉਹ ਇਹ ਵੀ ਕਿਹਾ ਕਹਿ ਰਿਹਾ ਵੀ ਸਾੜੇ ਤੋਂ ਇੱਕ ਵੀ ਨਹੀਂ ਚੱਲੀ ਜਿਹੜਾ ਸਮਝਾਇਆ ਸੀ ਇੱਕ ਵੀ ਨਹੀਂ ਚੱਲੀ ਇਹ ਸ਼ਰਿਆਮ ਤੇ ਪੁਲਿਸ ਨੇ ਹੁਣ ਤੱਕ ਇਸ ਮਾਮਲੇ ਵਿੱਚ ਪੁਲਿਸ ਨੇ ਹਲੇ ਤੱਕ ਜੀ ਕੋਈ ਗ੍ਰਿਫਤਾਰੀ ਨਹੀਂ ਭਾਈ ਪਰ ਪੁਲਿਸ ਹੌਸਲਾ ਦੇ ਰਹੀ ਆ ਵੀ ਗ੍ਰਿਫਤਾਰੀਆਂ ਜਲਦੀ ਤੋਂ ਜਲਦੀ ਹੋਣਗੀਆਂ ਤੇ ਜਿਹੜੇ ਬੰਦੇ ਨੇ ਵੀਡੀਓ ਪਾਈ ਆ ਉਹਦੇ ਨਾਲ ਕੋਈ ਹੋਰ ਬੰਦੇ ਵੀ ਹੈਗੇ ਉਹਦੇ ਨਾਲ ਉਹਦੇ ਨਾਲ ਉਹਦਾ ਇੱਕ ਭਰਾ ਵਾ ਦੋਵਾਂ ਭਰਾਵਾਂ ਦੇ ਦੁਬੱਟੇ ਉੱਥੇ ਪਏ ਨੇ ਤੇ ਬਾਕੀ ਜਿਨ੍ਹਾਂ ਨੇ ਦੋ ਦੋਨੇ ਮੋਟਰਸਾਈਕਲ ਕਰਨੇ ਮੂਹਰੇ ਸੱਟ ਕੇ ਗੱਡੀ ਰੋਕੀ ਆ ਸਾਡਾ ਕਿਤੇ ਜਿਆ ਬਾਹਰ ਆਇਆ ਵਾ ਤੇ ਬਾਹਰ ਆ ਕੇ ਫਿਰ ਕਰਨੇ ਮਗਰ ਦੀ ਪਿਆ ਇੱਕ ਮੂਰ ਦੀ ਪੈ ਗਿਆ ਫਿਰ ਇਹ ਦੋਹਾਂ ਭਰਾਵਾਂ ਨੇ ਪਿੱਕਾ ਲਿਆਂਦਾ ਜੀ ਪਿੱਕੇ ਪਿੱਕੇ ਦਾ ਉਹ ਮਾਰਕਾ ਟਾਟਾ ਦਾ ਮੂਹਰੇ ਸਵੇਰੇ ਜਦੋਂ ਅਸੀਂ ਮਾਰਨਿੰਗ ਦੇਖਿਆ ਤਾਂ ਉਹ ਮੂਹਰੇ ਟੁੱਟ ਡੱਗਿਆ ਪਿਆ ਸੀ ਫਿਰ ਅਸੀਂ ਚੌਂਕੀ ਮਾਨ ਸਾਨੂੰ ਪਤਾ ਲੱਗਿਆ ਸ਼ਾਮ ਨੂੰ ਗੱਡੀ ਫੜ ਲਈ ਗਈ ਹੈ ਅਸੀਂ ਉੱਥੇ ਗਏ ਆ ਫਿਰ ਜਿਹੜੀ ਗੱਡੀ ਨਾਲ ਸਾਡ ਪੱਥਰ ਮਾਰ ਕੇ ਸ਼ੀਸ਼ੇ ਭੰਨੇ ਗਏ ਆ ਵਿੱਚ ਪੈਟਰੋਲ ਡੋਲ ਕੇ ਅੱਗ ਲਾਈ ਗਈ ਹੈ ਜੀ ਉਹ ਉਹਨਾਂ ਦੇ ਕੈਂਪਰ ਗੱਡੀ ਦੇ ਵਿੱਚ ਪੱਥਰ ਵੀ ਪਏ ਨੇ ਉਹ ਅੱਜ ਵੀ ਮਜੂਰ ਅਸੀਂ ਪਰਿਸਤੂ ਮੰਗ ਕੇ ਦੇਈ ਸਾਨੂੰ ਇਨਸਾਫ ਚਾਹੀਦਾ ਜੀ ਜਲਦੀ ਤੋਂ ਜਲਦੀ ਠੀਕ ਇਹ ਨਾਵਾ ਤੁਹਾਡਾ ਤੇ ਜਸਕੀਰਤ ਦੀ ਇਤਾਂ ਦੀ ਮੌਤ ਤੇ ਕੀ ਕਹੋਗੇ ਜੀ ਦੇਖੋ ਜੀ ਬੜੀ ਦੁੱਖ ਦੀ ਗੱਲ ਹੈ ਕਿਉਂਕਿ ਆ ਛੋਟੀ ਉਮਰ ਦੇ ਵਿੱਚ ਜਦੋਂ ਬੰਦਾ ਕੋਈ ਤਰੱਕੀ ਕਰਦਾ ਤੇ ਪੰਜਾਬ ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਸੋਚਣਾ ਚਾਹੀਦਾ ਹੈ ਕਿ ਪੰਜਾਬ ਦੇ ਹਾਲਾਤ ਜਾ ਕਿੱਧਰ ਨੂੰ ਰہے ਹੈ ਜਸਕੀਰਤ ਸਿੰਘ ਜਿਨ੍ਹਾਂ ਨੂੰ ਮੈਂ ਸੋਸ਼ਲ ਮੀਡੀਆ ਦੇ ਰਾਹੀਂ ਹੀ ਜਾਣਦਾ ਸੀਗਾ ਕਿਉਂਕਿ ਉਹ ਆਪਣੀ ਟਰੇਡਿੰਗ ਦੇ ਉੱਪਰ ਵੀਡੀਓਜ਼ ਵਗੈਰਾ ਉਹਨਾਂ ਦੀਆਂ ਆਉਂਦੀਆਂ ਸੀਗੀਆਂ ਤੇ ਅਸੀਂ ਇੱਕ ਸੇਮ ਲਾਈਨ ਦੇ ਬੰਦੇ ਆ ਸੇਮ ਲਾਈਨ 'ਚ ਕੰਮ ਕਰਦੇ ਆ ਸਟਾਕ ਮਾਰਕੀਟ ਦੇ ਤੇ ਬੱਚਿਆਂ ਨੂੰ ਸੇਹ ਦਿੰਦਾ ਸੀ ਜਿਸ ਕਿ ਰਤ ਬਹੁਤ ਵਧੀਆ ਕਿ ਤੁਸੀਂ ਸਿੱਖੋ ਪੰਜਾਬ 'ਚ ਰਹਿ ਕੇ ਤੁਸੀਂ ਜੇ ਟਰੇਡਿੰਗ ਕਰਦੇ ਆ ਜਾਂ ਕੰਮ ਕਰਦੇ ਆ ਹਨਾ ਤੇ ਆਪਣੇ ਗਰੀਬ ਪਰਿਵਾਰ ਚੋਂ ਉੱਠ ਕੇ ਉਹਨੇ ਮਿਹਨਤ ਕੀਤੀ ਸੀ ਇਹਨਾਂ ਉੱਪਰ ਗਿਆ ਸੀ ਪਰ ਤਰਸ ਦੀ ਇਹ ਹੈ ਕਿ ਅੱਜ ਮੈਨੂੰ ਲੱਗਦਾ ਕਿ ਪੰਜਾਬ ਵਿੱਚ ਕੋਈ ਵੀ ਬੰਦਾ ਕਾਮਯਾਬ ਹੁੰਦਾ ਤਾ ਉਹਦੀ ਉਹ ਗਲਤੀ ਹੋ ਜਾਂਦੀ ਹੈ ਜਾਂ ਕਿਤੇ ਨਾ ਕਿਤੇ ਉਹ ਉਹਦਾ ਕਸੂਰ ਹੋ ਜਾਂਦਾ ਕਿ ਕਾਮਯਾਬ ਬੰਦੇ ਨੂੰ ਛੇਤੀ ساری ਦੁਨੀਆ ਥੱਲੇ ਸਿੱਟਣ ਦੀ ਕੋਸ਼ਿਸ਼ ਕਰਦੀ ਹੈ ਚਾਹੇ ਉਹ ਕਿਸੇ ਵੀ ਤਰੀਕੇ ਨਾਲ ਸਿੱਟਣ ਦੀ ਕੋਸ਼ਿਸ਼ ਕਰੋ ਤੇ ਬੜੀ ਮੰਦ ਭਾਗੀ ਘਟਨਾ ਇਹ ਜਸਕੀਰਤ ਸਿੰਘ ਦੇ ਨਾਲ ਕਿਉਂਕਿ ਬੜਾ ਇੱਕੋ ਲਾਈਨ ਦੇ ਹੋਣ ਕਰਕੇ ਦੇਖਦੇ ਸੀ ਕਿ ਬਈ ਬਹੁਤ ਵਧੀਆ ਕੰਟੈਂਟ ਸੀ ਬੱਚੇ ਸਿੱਖ ਰਹੇ ਸੀ ਅੱਜ ਮੈਨੂੰ ਕਈ ਬੱਚਿਆਂ ਦੇ ਮੈਸੇਜ ਆਏ ਕਿ ਬਈ ਆਹ ਗੱਲ ਹੋ ਗਈ ਮੈਨੂੰ ਉੱਥੋਂ ਹੀ ਪਤਾ ਲੱਗਿਆ ਹੁਣ ਘੰਟਾਕ ਪਹਿਲਾਂ ਹੀ ਹਜੇ ਪਤਾ ਲੱਗਿਆ ਤੇ ਮੈਂ ਇੱਥੇ ਆ ਕੇ ਕੋਸ਼ਿਸ਼ ਕੀਤੀ ਹੈ ਕਿ ਮੈਂ ਪਰਿਵਾਰ ਨੂੰ ਮਿਲਾ ਤੇ ਬੜੀ ਦੁੱਖ ਦੀ ਗੱਲ ਹੈ ਜੀ ਇਹ ਚੀਜ਼ਾਂ ਨੂੰ ਪੰਜਾਬ ਸਰਕਾਰ ਨੂੰ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਚਾਹੀਦਾ ਹੈ ਜਿਹੜੇ ਵੀ ਇਸ ਚੀਜ਼ ਦੇ ਦੋਸ਼ੀ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਛੇਤੀ ਹੋਵੇ ਕਿਉਂਕਿ ਦੇਖੋ ਕਿਸੇ ਦਾ ਪੁੱਤ ਚਲਾ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਹੁਣ ਉਹ ਇਨਸਾਫ ਲਈ ਗੋਹਾਰ ਲਾਉਣ ਵਾਰ-ਵਾਰ ਇਸ ਚੀਜ਼ ਦਾ ਰੌਲਾ ਪਾਉਣ ਇਹ ਜੀ ਚੰਗੀ ਨਹੀਂ ਲੱਗਦੀ ਸਰਕਾਰ ਨੂੰ ਇਹ ਤੇ ਸਖਤ ਤੋਂ ਸਖਤ ਕਾਰਵਾਈ ਜਲਦੀ ਤੋਂ ਜਲਦੀ ਕਰਨੀ ਚਾਹੀਦੀ ਹੈ ਜਿਵੇਂ ਆਪਨੂੰ ਜੀ ਪਤਾ ਹੀ ਹੈ ਕਿ 29 ਜੁਲਾਈ 2025 ਨੂੰ ਰਾਤ ਨੂੰ 8:30 9:00 ਵਜੇ ਇੱਕ ਬੜੀ ਮੰਦਭਾ ਵਿਕਰਾ ਹੋਈ ਸੀ ਕੋਠੀ ਸ਼ੇਜ ਐਜੰਟ ਪਿੰਡ ਕੰਡਾ ਦਾ थाना ਸਿਟੀ ਕਲੋਰੋ ਦੇ ਇਥੇ ਦਸਕੀਰਤ ਨਾਮ ਦੇ ਵਿਅਕਤੀ ਦੀ ਡੈਥ ਹੋ ਗਈ ਸੀ ਤੇ ਇਹਦੀ ਗੱਡੀ ਨੂੰ ਅੱਗ ਲੱਗੀ ਸੀ ਸਕੋਰਪੀਓ ਗੱਡੀ ਜਿਹਦਾ ਨੰਬਰ ਹੈ ਪੀਵੀ 10 ਜੇਜ਼ ਐਟ 2700 ਪਰ ਉਹ ਸੂਏ ਬਲਾਈਂਡ ਮੋਟਰਸਿਕਲ ਕਰਾ ਤਾ ਤੇ ਇਹ ਵੀ ਇਤਲੀ ਨੰਬਰ ਉਹ ਮਨੋਕਿਰਤੀਸ਼ੂ ਪੁਲਿਸ ਦੇ ਫਾਦਰ ਦੇ ਬਿਆਨ ਫਾਦਰ ਨੇ ਵੀ ਆਕੇ ਬਿਆਨ ਲਗਾਇਆ ਤਾਂ ਫਿਗਰ ਆਊਟ ਹੋਇਆ ਕਿ ਇੱਕ ਬੰਦਾ ਹੈਗਾ ਜਿਹਦਾ ਨਾਮ ਰਮਨਦੀਪ ਹੈ ਤੇ ਉਹ ਆਪਣੇ ਸਹੂਤ ਸਾਥੀਆਂ ਨਾਲ ਉਹਨੇ ਹੀ ਵਾਰਦ ਨੂੰ ਅੰਤ ਦਿੱਤਾ ਹੈ ਕਿ ਤ੍ਰਤੀਸ਼ ਕਰੇ ਤ੍ਰਤੀਸ਼ ਕਰਨ ਲਈ ਵਕਫ ਵਕੀਮਾ ਦਾ ਗਦਰ ਕੀਤਾ ਗਿਆ ਡੀਐਸਪੀ ਜਗਰਾਉਂ ਡੀਐਸਪੀ ਡੀ ਐਸਐਚਓ ਸਿਟੀ ਦੇ ਨਾਲ ਚਾਰਜ ਚੌਂਕੀ ਪਾਸਟ ਤੋਂ ਸੋ ਮਲਟੀਪਲ ਟੀਮਾਂ ਨੂੰ ਐਕਟਿਵੇਟ ਕੀਤਾ ਗਿਆ ਤੇ ਤੇ ਪੀਛੇ ਵੀ ਬੜੀ ਕਾਫੀ ਮਿਹਨਤ ਲੱਗੀ ਸੀਸੀਟੀਵੀ ਕੈਮਰਾਜ਼ ਦੀ ਚੈਕਿੰਗ ਹੋਈ ਡਿਟੇਲਡ ਜੀ ਮੋਬਾਈਲ ਅ ਜਿਹੜੀ ਸੀਡੀਜ਼ वगैरह ਜਿਹੜੀਆਂ ਲੋਕੇਸ਼ਨਸ ਐ ਉਹਨਾਂ ਵੀ ਅਸੀਂ ਵਰਤੋਂ ਕਰਦੇ ਹੋਏ ਅੱਜ ਸਵੇਰੇ ਜਿਹੜਾ ਮੇਨ ਦੋਸ਼ੀ ਹਰਮਨਦੀਪ ਨੂੰ ਅਰੈਸਟ ਕਰ ਲਿਆ ਇਸ ਨੂੰ ਬਾਰੇ ਤੀ ਜਿਹੜਾ ਮਕਦਮਾ ਨੰਬਰ ਹੈ 178/25 ਅੰਡਰ 110 190 199 324 4 ਪੀਐਨਐਸ ਉਹਨਾਂ ਵਿੱਚ ਇਹਦੀ ਗ੍ਰਿਫਤਾਰੀ ਹੋ ਗਈ ਹੈ ਜਿਹੜਾ ਮੇਨ ਦੋਸ਼ੀ ਹੈ ਜਿਹਦਾ ਨਾਮ ਰਮਨਦੀਪ ਸਿੰਘ ਹੈ ਤੇ ਇਹਦੀ ਕਵਰੀ ਵੀ ਅਸੀਂ ਕਰ ਲਈ ਹੈ ਇੱਕ ਗੱਡੀ ਜਿਹੜੀ ਬਾਜ਼ਾਰ ਦੇ ਵਿੱਚ ਵਰਤੀ ਸੀ ਜਿਹਦਾ ਨਾਮ ਜਿਹਦਾ ਨੰਬਰ ਹੈਗਾ ਪੀਪੀ 10 ਬੀਜ਼ਡ 4567 ਇਹ ਟਾਟਾ ਜੀਨਨ ਜਿਹੜੀ ਪਿਕਅਪ ਕਿਹਾ ਦੀ ਹੈ ਉਹ ਸੀ ਨਾਲ ਗੱਡੀ ਤੋਂ ਵੀ ਵਾਇਫ ਸੈਂਡ ਮਿਲੇ ਆਏਗਾ ਤੇ ਇੱਕ ਜਿਹੜਾ ਮਰਦ ਵਾਲਾ ਵਿਅਕਤੀ ਹੈਗਾ ਤਸਕੀਰਤ ਉਹਦਾ 45 ਹੋਰ ਦਾ ਪਿਸਤਲ ਤੇ ਮੈਗਜ਼ੀਨ ਵੀ ਮਿਲੇ ਆਏਗਾ ਗੱਡੀ ਤੋਂ ਉਹ ਵੀ ਅਸੀਂ ਕਵਰ ਕਰ ਲਿਆ ਤੇ ਨਾਲ ਜਿਹੜੀ ਪੈਟਰੋਲ ਦੀ ਇੱਕ ਬੋਟਲ ਲੱਗੀ ਹੈ ਉਹ ਵੀ ਜਿਹਦੇ ਨਾਲ ਗੱਡੀ ਨੂੰ ਅੱਗ ਲਗਾਈ ਗਈ ਸੀ ਉਹ ਵੀ ਅਸੀਂ ਕਵਰ ਕਰ ਲਿਆ ਤੋ ਇਹਨਾਂ ਨੂੰ ਕੋਰਟ ਚ ਪੇਸ਼ ਕਰਕੇ ਜਿਆ 3 ਦਿਨ ਦਾ ਸਾਨੂੰ ਰਿਮਾਂਡ ਵੀ ਮਿਲ ਗਿਆ ਤੇ ਹੁਣ ਅੱਗੇ ਦੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੈ ਜਿਹੜਾ ਗਰੁੱਪ ਆਂਬੀ ਦੇ ਸੀ ਜਿਹਨੇ ਬਾਦੀ ਪੰਜਾਬ ਦਾ ਕਿਉਂ ਰੱਖਾ ਉਹ ਸਾਰਾ ਡਿਟੇਲ ਪੇਸ਼ ਕਰਾਂਗੀ ਮੁੱਢਲੀ ਤੌਰ ਤੇ ਇਹ ਪਤਾ ਚਲਿਆ ਕਿ ਇਹਨਾਂ ਦੀ ਆਪਸ ਕੋਈ ਮਤਲਬ ਪਰਸਨਲ ਐਨਿਮੀਟੀ ਸੀ ਜਿਹੜੀ ਵੀ ਕੁਝ ਵੀ ਪਹਿਲਾਂ ਤੋਂ ਹੋਈ ਦੀ ਛੋਟੀ ਹਾਸੋਣੀ ਹੋਈ ਝੜਕ ਹੋਈ ਤਾਂ ਲੋਕਾਂ ਦੇ ਉਸ ਤੋਂ ਬਾਅਦ ਪੰਚਾਇਤੀ ਤੌਰ ਤੇ ਆਪਸ ਵਿੱਚ ਬੈਠੇ ਤਾਂ ਕਿ ਇਸ ਟੀਮ ਨੂੰ ਜ਼ੋਰ ਦਿੱਤਾ ਜਾਏ ਬਟ ਅਨਫੋਰਚੂਨੇਟਲੀ ਬੰਦੇ ਸਾਹਮਣੇ ਇਨਸੀਡੈਂਟ ਹੋਇਆ ਜਿਹੜਾ ਕਿ ਹੰਦੇ ਦੀ ਬੈਠੀ ਸਰ ਇਹ ਰਮਨ ਉਹੀ ਹੈ ਜਿਸ ਦੀ ਵੀਡੀਓ ਵਾਇਰਲ ਹੋਨੇ ਆਪ ਕੀਤੀ ਹੈ ਜੀ ਕਿ ਮੈਂ ਇਹ ਸਾਰਾ ਦੇਖੋ ਉਹ ਵੀਡੀਓ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਜੀ ਹਲੇ ਹਲੇ ਹੁਣਾ ਕਿਉਂਕਿ ਬੰਦਾ ਅੱਜ ਹੀ ਫਿਰ ਗ੍ਰਿਫਤਾਰ ਹੋਇਆ ਹੈ ਮੇਨ ਲੋਸ਼ੀ ਉਹੀ ਨੂੰ ਟੈਲੀਗ੍ਰਾਮ ਦਾ ਸਾਡੇ ਕੋਲ ਰਿਮਾਂਡ ਹੈ ਤਾਂ ਸਾਰੀ ਅਸੀਂ ਡਿਟੇਲਸ ਪਬਲਿਸ਼ ਕਰਾਂਗੇ ਕਿ ਇਨਸੀਡੈਂਟ ਦੀ ਪਹਿਲਾਂ ਕੀ ਹੋਇਆ ਤੇ ਬਾਅਦ ਵਿੱਚ ਕੀ ਹੋਇਆ ਤੇ ਕਿਹੜੀ ਕਰੀ ਉਹਨੇ ਵੀਡੀਓ ਬਣਾਈ ਕੀਤੀ ਤੇ ਜਿੰਨੀ ਵੀ ਵੀਡੀਓ ਵਾਲੀ ਕੰਤੇ ਨੇ ਉਹਨੂੰ ਬਤਾਇਆ ਪ੍ਰੋਪਰ ਜਿਹੜਾ ਐਸ ਪਰ ਲਾ ਹੈ ਜਿਹੜਾ ਨਵਾਂ ਹੁਣ ਆਈਟੀ ਐਕਟ ਆ ਗਿਆ ਉਹਦੇ ਅੰਦਰ ਨਵਾਂ ਅਸਲੀ ਅਸਲਾ ਪ੍ਰੋਪਰਲੀ ਫੋਲੋ ਚੋ ਹੀ ਕਵਰ ਕਰਾਂਗੇ ਡਿਟੇਲਡ ਉਂ ਹੀ ਫੈਂਸੀ ਇਗਜ਼ਾਮੀਨੇਸ਼ਨ ਹੋਊਗੀ ਲੈਸਿੰਗ ਹੋਊਗਾ ਤਾਂਕਿ ਜਿਹੜਾ ਇਸ ਤਰ੍ਹਾਂ ਦਾ ਗੀਨੀਸ਼ ਕ੍ਰਾਈਮ ਹੈ ਉਹਦੇ ਵਿੱਚ ਦੋਸ਼ੀ ਨੂੰ ਸਭ ਤੋਂ ਸਖਤ ਸਜ਼ਾ ਕੋਰਪੋਰਲ ਸਰਕੈਨਿਕ ਬੰਦਾ ਦੀ ਉਮੀਦ ਹੈ ਚ ਸ਼ਾਮਲ ਹੁੰਦੀ ਇਸ ਇਨਸੀਡੈਂਟ ਦੇ ਵਿੱਚ ਜੋ ਦਿਖਿ ਛੇ ਬੰਦੇ ਨੂੰ ਸੁਣਦੇ ਨੇ ਜਿਹਦੇ ਵਿੱਚੋਂ ਇੱਕ ਮੇਨ ਤੁਸੀਂ ਫੜ ਲਿਆ ਉਹ ਅੱਗੇ ਉਹ ਜਿਨੀ ਜਿਨੀ ਉਹ ਅਨਫੋਲਡ ਹੋਊਗੀ ਸਰ ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਜੀ ਕਾਹਨ ਪੈ ਚਗੇ ਜੀ ਉਹਨੂੰ ਸ਼ੱਕ ਸੀ ਕਿ ਇਹ ਦੋਨੋਂ ਬੰਦਿਆਂ ਤੇ ਤੇ ਜਦੋਂ ਅਸੀਂ ਅੱਗੇ ਸ਼ੱਕ ਨੂੰ ਸਾਡਾ ਉਹ ਕਨਫਰਮ ਤਾਂ ਹੋਈ ਜਦੋਂ ਇਹ ਗੱਡੀ ਜਿਹੜੀ ਜਿਹੜੀ ਮੈਂ ਤੁਹਾਨੂੰ ਦੱਸਿਆ ਟਾਟਾ ਜੀ ਨੌਨ ਹੈ ਪੀਵੀ 10 ਡੀਜ਼ਡ ਕਾਲੀਹਾਟ ਜਦੋਂ ਇਹ ਕੈਮਰੇ ਨਾਲ ਵਿੱਚ ਅਸੀਂ ਤਫ਼ਤੀਸ਼ ਸ਼ੁਰੂ ਕੀਤੀ ਤਾਂ ਕੈਮਰੇ ਦੇ ਵਿੱਚ ਗੱਡੀ ਆ ਗਈ ਤਾਂ ਫਿਰ ਸਾਨੂੰ ਉਸ ਤੋਂ ਕਨਫਰਮ ਹੋ ਗਿਆ ਕਿ ਗੱਡੀ ਉਹਨਾਂ ਦੇ ਬਲੌਕ ਕਰਦੀ ਤੇ ਸਰ ਪੁਲਿਸ ਟੀਮ ਦੇ ਪੂਰੇ ਐਫਰਟਸ ਰਹੇ ਸਰ ਗੋਲੀ ਦਾ ਨਹੀਂ ਬਿਲਕੁਲ ਪੁਲਿਸ ਨੇ ਦੇਖਿਆ ਹੋਏ ਇੱਕ ਤਰ੍ਹਾਂ ਦਾ ਹਾਲਾਂਕਿ ਫਾਦਰ ਨੇ ਬਾਈਨੈਪਰਸ ਕਰਾਇਆ ਸੀ ਬਟ ਕਿਉਂਕਿ ਕੋਈ ਮੌਕੇ ਤੇ ਸਾਨੂੰ ਉਹ ਵੀਡੀਓ ਨਹੀਂ ਮਿਲੀ ਤਾਂ ਇਨਸੀਡੈਂਟ ਦੀ ਥੋੜੀ ਦੂਰ ਦੀ ਵੀਡੀਓ ਸੀਗੀ ਤੇ ਉਹ ਉਹਨੂੰ ਟ੍ਰੇਸ ਕਰਦੇ ਹੋਏ ਬੜੀ ਮਿਹਨਤ ਨਾਲ ਵਿਥਿਨ 48 ਆਵਰ ਉਸਨੇ ਟ੍ਰੇਸ ਕੀਤਾ ਸੋ ਇਹ ਇਹ ਇੰਪੋਰਟੈਂਟ ਪੀਸ ਹੈ ਜਿਹੜਾ ਅਸੀਂ ਕ੍ਰੈਕ ਕੀਤਾ ਸਰ ਜੀ